ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਕੋਈ ਵੀ ਕੰਮ ਨਾ ਮਤਲਬ ਕਿਸਮਤ ਬਗੈਰ ਨਹੀਂ ਹੁੰਦਾ ਹੈਗਾ। ਕਿਸਮਤ ਕਹਿ ਲਓ, ਮਤਲਬ ਲਗਨ ਕਹਿ ਲਓ। ਜਿਹੜੀ ਆਹ ਨਾ ਸਾਡੇ ਪਿੰਡ ਤੋਂ ਖੇਤਾਂ ਨੂੰ ਪਹੀ ਜਾਂਦੀ ਤੇ ਕਦੇ ਆਸ ਨਹੀਂ ਸੀ, ਕਦੇ ਵੀ ਆਸ ਨਹੀਂ ਸੀ ਵੀ ਇਹ ਬਣ ਜੂਗੀ। ਪਰ ਇਹ ਬਣਨੇ ਦਾ ਇੱਕ ਕਾਰਨ ਇਹ ਹੋ ਗਿਆ ਵੀ ਜਿਹੜੀ ਉਹ ਸੜਕ ਜਾਂਦੀ ਹੈ ਪਥੇੜੀ ਨੂੰ, ਸਾਡੇ ਮੇਰੇ ਪਿੰਡ ਤੋਂ ਪਥੇੜੀ ਨੂੰ ਜਾਂਦੀ, ਉਹ ਅੱਗੇ ਜਾ ਕੇ ਨਾ ਉਹਦਾ ਕੋਈ ਰੌਲਾ ਹੋ ਗਿਆ ਜਾਂ ਸੜਕ ਦਾ ਰੌਲਾ ਹੋਣ ਕਰਕੇ ਉਹਨਾਂ ਨੇ ਸੜਕ ਉੱਥੇ ਉਹ ਇਹ 21-22 ਸੰਨ ਦੀ ਪਾਸ ਹੋਈ ਵੀ ਤੀ, ਉਹਨਾਂ ਨੇ ਰੋਕਤੀ। ਰੋਕੀ ਵੀ ਹੁਣ ਇਹ ਖੇਤਾਂ, ਇਹ ਕਹਿੰਦੇ ਅਸੀਂ ਆਪਣੇ ਕਿਲੋਮੀਟਰ ਪੂਰੇ ਕਰਨੇ, ਹੁਣ ਇਹ ਖੇਤਾਂ ਨੂੰ ਲੱਗ ਗਈ ਬਣਨ। ਇੱਧਰ ਨੂੰ ਕਦੇ ਆਸ ਵੀ ਨਹੀਂ ਸੀ। ਮੁਬਾਰਕਾਂ ਕੈਪਟਨ ਭਰਾ ਨੂੰ, ਹੋ ਗਿਆ ਪੱਕਾ ਇਟਲੀ ਵਿੱਚ। ਖੇਤ ਹੋ ਗਿਆ ਖਾਲੀ, ਵੱਢ ਲਈ ਬੰਦਿਆਂ ਨੇ ਜਿਹੜੀ ਜਿਹੜੀ ਥੀ ਜਵੀ। ਅੱਜ ਤੁੰਬਦੇ ਇਹਨੂੰ ਸਵਾਰ ਕੇ, ਅੱਜ ਦੋ ਤਿੰਨ ਵਾਰ ਵਾਹ ਕੇ ਮਾਰਦੇ ਸੁਹਾਗਾ ਇਹਦੇ, ਫਿਰ ਭਈਆਂ ਦਾ ਜਿੱਦਣ ਹੋਇਆ ਵੇਹਲ ਫਿਰ ਪਾਉਂਦੇ ਆ ਰੂੜੀ। ਨਾਲ ਦੀ ਨਾਲ ਚੱਲ ਰਿਹਾ ਸਫਾਈ ਦਾ ਕੰਮ। ਮੈਂ ਕਿਹਾ ਬਾਂਸੀ ਨੂੰ, ਮਹਾਂ ਵੀ ਡੋਲਾਂ ਡੂਲਾਂ ਐਨ ਬਣਾ ਦੇ, ਸਾਫ਼ ਕਰ ਦੇ। ਇੱਕ ਹੈਗਾ ਜਵੀ ਵਾਲੇ ਨਾ ਖੇਤ 'ਚ ਚੂਹੇ ਬਹੁਤ ਆ। ਹੁਣ ਮੈਂ ਵਾਹੀ ਕਰ ਰਿਹਾ ਤਾਂ ਬਹੁਤ ਚੂਹੇ ਨਿਕਲੇ ਵਿੱਚ ਤੇ ਭੱਜੇ ਆਲੇ ਦੁਆਲੇ ਨੂੰ। ਜਵੀ ਵਾਲੇ ਚੂਹਾ ਜ਼ਿਆਦਾ ਹੀ ਹੁੰਦਾ, ਪਤਾ ਨਹੀਂ ਇਹ ਕੁਦਰਤੀ ਆਣਾ। ਅੱਜ ਬੰਦਾ ਸਾਡਾ ਥੋੜ੍ਹਾ ਜਿਹਾ ਸਰੀਰ ਤੇ ਢਿੱਲਾ ਤਾ, ਸਕੂਲ ਗਿਆ ਨਹੀਂ ਇਹ। ਹੁਣ ਘਰ ਤੇ ਕਹਿੰਦਾ ਮੇਰਾ ਨਹੀਂ ਲੱਗਦਾ ਜੀ। ਮੈਂ ਕਿਹਾ ਆ ਜਾ ਭਾਈ, ਮੈਂ ਬਾਹਰ ਆ ਖੇਤ, ਤੂੰ ਆਪਣਾ ਪਾਣੀ ਧਾਣੀ ਲੈ ਕੇ ਚਾਹ ਪਾਣੀ ਆ ਜਾ। ਫਿਰ ਆਇਆ ਬੰਦਾ ਸਾਡਾ। ਲੱਗਦਾ ਨਹੀਂ ਜੀ ਅੱਜ? ਹੈਂ? ਕਾਹਤੇ? ਦੀਦੀ ਬਗੈਰ ਜੀ ਨਹੀਂ ਲੱਗਦਾ ਅੱਜ?
ਨਹੀਂ।
ਹਾਂ? ਇਹ ਕਹਿੰਦਾ ਮੈਂ ਵਾਹ ਕੇ ਦੇਖਣਾ, ਮੈਂ ਕਿਹਾ ਦੇਖ ਲੈ ਭਾਈ। ਪਰ ਹੌਲੀ ਚਲਾ ਕੇ ਦਿੱਤਾ ਵਾ ਆਪਾਂ ਨੇ, ਕਿਉਂਕਿ ਆਪਾਂ ਨੇ ਕਿੰਤੂ ਪਰੰਤੂ ਨਹੀਂ ਕਰਾਉਣਾ ਲੋਕਾਂ ਤੇ ਵੀ ਨਿਆਣੇ ਦੇ ਟਰੈਕਟਰ ਚਲਾਉਣ। ਬਿਲਕੁਲ ਲੋ ਗੇਅਰ ਚਲਾ ਕੇ ਦਿੱਤਾ ਵਾ। ਨਿਆਣੇ ਦਾ ਸ਼ੌਂਕ ਆਵੇ ਇਹਦੇ ਵਿੱਚ, ਖੇਤੀ ਵਿੱਚ। ਆਪਣੇ ਬੱਚਿਆਂ ਦੇ ਨਾ ਆਪ ਦੋਸਤ ਬਣੋ, ਇਹ ਨਾ ਹੋਵੇ ਵੀ ਉਹਨਾਂ ਦਾ ਗਲਤ ਬੰਦਾ ਕੋਈ ਦੋਸਤ ਬਣ ਜਾਵੇ। ਠੀਕ ਆ, ਕੋਈ ਐਡਾ ਉਹ ਨਹੀਂ, ਆਪਾਂ ਹੌਲੀ ਹੌਲੀ ਉਹ ਛੱਡਿਆ ਵਾ। ਇਹਦੇ 'ਚ ਕਿੰਤੂ ਪਰੰਤੂ ਵਾਲੀ ਕੋਈ ਗੱਲ ਨਹੀਂ ਹੈ। ਸੇਫਟੀ ਆਪਣੀ ਪਹਿਲਾਂ ਹੈ, ਆਪਾਂ ਨੇ ਐਨ ਸੀਟ ਬੈਲਟ ਲਾ ਕੇ ਬਿਠਾ ਲਿਆ ਬੰਦਾ ਉੱਪਰ ਟਰੈਕਟਰ ਦੇ, ਇਹੀ ਜਿਹੀ ਕੋਈ ਗੱਲ ਨਹੀਂ ਹੈ। ਬਿਲਕੁਲ ਲੋ ਗੇਅਰ 'ਚ ਆ।